ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਹਲਵਾ ਜਾਂ ਫਿਰ ਗਜਰੇਲਾ ਵੀ ਕਹਿ ਦਿੰਦੇ ਆ ਇਹਨੂੰ। ਇਹਦੇ ਲਈ ਲਈਆਂ ਨੇ ਮੈਂ ਕਿਲੋ ਚੌਪ ਕੀਤੀਆਂ ਹੋਈਆਂ ਗਾਜਰਾਂ ਤੇ 4 ਇਲਾਇਚੀਆਂ ਨੇ ਛੋਟੀਆਂ। ਬਾਕੀ ਡਰਾਈ ਫਰੂਟਸ ਜਿਹੜੇ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਾ ਸਕਿਪ ਹੀ ਕਰ ਸਕਦੇ ਹੋ। ਤੇ 3 ਵੱਡੇ ਚਮਚ ਲਏ ਨੇ ਦੇਸੀ ਘੀ ਤੇ ਇੱਕ ਬਾਉਲ, ਛੋਟਾ ਬਾਉਲ ਲਿਆ ਵਾ ਮੈਂ ਸ਼ੱਕਰ ਦਾ। ਅਸੀਂ ਗਾਜਰਾਂ ਦੇ ਵਿੱਚ ਜਿਹੜਾ ਸ਼ੱਕਰ ਪਾਵਾਂਗੇ ਗਜਰੇਲੇ 'ਚ। ਤੇ 1 ਕੱਪ ਲਿਆ ਵਾ ਮੈਂ ਦੁੱਧ। ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਗੈਸ ਔਨ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਘਿਓ, ਦੇਸੀ ਘਿਓ। ਇਹ ਘਿਓ ਅਸੀਂ ਘਰੇ ਹੀ ਤਿਆਰ ਕਰਦੇ ਹੁੰਦੇ ਹਾਂ ਮਲਾਈ ਤੋਂ, ਮਲਾਈ ਲਾ ਕੇ ਘਿਓ ਪਾ ਲਾਂਗੇ। ਘਿਓ ਪਾ ਲਾਂਗੇ ਆਪਾਂ ਤੇ ਗੈਸ ਦੀ ਫਲੇਮ ਆ ਜਿਹੜੀ ਲੋ ਕਰ ਲਾਂਗੇ। ਤੇ ਇਹਦੇ 'ਚ ਪਾਵਾਂਗੇ ਆਪਾਂ 4 ਇਲਾਇਚੀਆਂ, ਜਿਹੜੀਆਂ ਪਹਿਲਾਂ ਇਹਦੇ ਬੀਜ ਕੱਢ ਕੇ ਰੱਖੇ ਹੋਏ ਆ, ਛੋਟੀ ਇਲਾਇਚੀ। ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਵਾ ਗਜਰੇਲੇ 'ਚ। ਚੰਗੀ ਤਰ੍ਹਾਂ ਨਾਲ ਘੋਲ ਲਾਂਗੇ ਘਿਓ ਨੂੰ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਗਾਜਰਾਂ। ਹੌਲੀ ਹੌਲੀ ਕਰਕੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ ਨਾਲ ਪਾ ਕੇ, ਥੋੜ੍ਹਾ ਥੋੜ੍ਹਾ ਕਰਕੇ ਹਿਲਾਉਂਦੇ ਰਵਾਂਗੇ। ਘਿਓ ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਆ। ਮੈਂ ਵੱਡੇ 3 ਚਮਚ ਦੇਸੀ ਘਿਓ ਦੇ ਲਏ ਨੇ। ਤੇ ਆਪਾਂ ਜਿਹੜੀਆਂ ਗਾਜਰਾਂ ਨੇ, ਸਾਰੀਆਂ ਗਾਜਰਾਂ ਆਪਾਂ ਇਹਦੇ ਵਿੱਚ ਪਾ ਲੈਣੀਆਂ ਨੇ। ਗਾਜਰਾਂ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾਵਾਂਗੇ ਚੰਗੀ ਤਰ੍ਹਾਂ ਨਾਲ। ਇਹ ਤੁਸੀਂ ਪੀਸ ਕੱਟ ਕੇ ਬਰਫੀ ਵੀ ਤਿਆਰ ਕਰ ਸਕਦੇ। ਗਾਜਰਾਂ ਨੂੰ ਜਿਹੜਾ ਆਪਾਂ ਨੇ ਹੁਣ 10 ਤੋਂ ਲੈ ਕੇ 15 ਮਿੰਟ ਆ ਜਿਹੜਾ ਦੇਸੀ ਘਿਓ ਦੇ ਵਿੱਚ ਭੁੰਨ ਲਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਕਿਲੋ ਗਾਜਰਾਂ ਨੇ ਤੇ ਮੈਂ ਪਾਈਆ ਜਿਹੜਾ ਵਾ ਇਹ 'ਚ ਦੁੱਧ ਪਾਉਣ ਲੱਗੀ ਹਾਂ। ਹੌਲੀ ਹੌਲੀ ਕਰਕੇ ਇਹਨੂੰ ਆਪਾਂ ਨਾਲ ਦੀ ਨਾਲ ਮਿਕਸ ਕਰੀ ਜਾਣਾ ਵਾ। ਤੇ ਆਪਾਂ ਇਹਨੂੰ ਤਦ ਤੱਕ ਪਕਾਉਣਾ ਵਾ ਜਦ ਤੱਕ ਆਪਣਾ ਜਿਹੜਾ ਦੁੱਧ ਆ ਉਹ ਚੰਗੀ ਤਰ੍ਹਾਂ ਨਾਲ ਜਿਹੜੀਆਂ ਆਪਣੀਆਂ ਗਾਜਰਾਂ ਨੇ ਉਹ ਸੋਕ ਨਹੀਂ ਲੈਂਦੀਆਂ। ਇਹਨੂੰ ਆਪਾਂ ਨੇ ਹਿਲਾਉਂਦੇ ਰਹਿਣਾ ਵਾ, ਰਲਾਉਂਦੇ ਰਹਿਣਾ। 1 ਕੱਪ ਦੁੱਧ ਪਾਇਆ ਵਾ ਇਹਦੇ 'ਚ ਤੇ ਨਾਲ ਦੀ ਨਾਲ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਹਿਲਾਉਂਦੇ ਰਹਾਂਗੇ।
ਇਹਨੂੰ ਆਪਾਂ ਨੇ ਹਿਲਾਉਂਦੇ ਰਹਿਣਾ ਵਾ। ਤੇ ਜੀ ਜਿਹੜਾ ਦੁੱਧ ਆ, ਉਹ ਆਪਸ਼ਨਲ ਆ, ਤੁਸੀਂ ਦੁੱਧ ਨੂੰ ਸਕਿੱਪ ਵੀ ਕਰ ਸਕਦੇ ਹੋ। ਇਕੱਲੇ ਦੇਸੀ ਘਿਓ 'ਚ ਬਣਾ ਕੇ ਬਹੁਤ ਜਲਦੀ ਬਣ ਜਾਂਦਾ ਵਾ ਤੇ ਦੁੱਧ ਨੂੰ ਜਿਹੜਾ ਹੈਗਾ ਵਾ ਮੱਚਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਇਹ ਆਪਸ਼ਨਲ ਆ, ਤੁਸੀਂ ਦੁੱਧ ਬਿਨਾਂ ਪਾਏ ਵੀ ਬਣਾ ਸਕਦੇ ਹੋ ਗਜਰੇਲਾ। ਤੇ ਜਦ ਤੱਕ ਮੇਰਾ ਇਹ ਗਜਰੇਲਾ ਬਣ ਕੇ ਤਿਆਰ ਹੁੰਦਾ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸ਼ੱਕਰ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਰਲਾ ਲੈਣਾ। ਇਹ ਡਰਾਈ ਫਰੂਟ ਕੱਟੇ ਹੋਏ ਨੇ, ਉਹ ਵੀ ਵਿੱਚ ਪਾ ਲੈਣੇ ਆ। ਚੰਗੀ ਤਰ੍ਹਾਂ ਨਾਲ ਹਿਲਾ ਕੇ, ਸ਼ੱਕਰ ਪਾਉਣ ਕਰਕੇ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਗਾਜਰਾਂ ਫੇਰ ਛੱਡ ਗਈ, ਆਪਾਂ ਥੋੜ੍ਹਾ ਜਿਹਾ ਫੇਰ ਹੋਰ ਲਵਾ ਲੈਣਾ, ਗਾੜ੍ਹਾ ਕਰ ਲੈਣਾ ਉਹਨੂੰ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਲੋ ਜੀ, ਆਪਣਾ ਜਿਹੜਾ ਗਜਰੇਲਾ ਵਾ, ਉਹ ਤਕਰੀਬਨ ਬਣ ਗਿਆ ਵਾ। ਹੁਣ ਆਪਾਂ ਇਹਦੇ 'ਚ ਖੋਆ ਪਾ ਦਾਂਗੇ, ਇਹ ਆਪਸ਼ਨਲ ਆ। ਇਹ ਖੋਆ ਮੈਂ ਘਰੇ ਘਰ ਦੀ ਮਲਾਈ ਤੋਂ ਤਿਆਰ ਕੀਤਾ ਵਾ। ਤੇ ਆਪਾਂ ਖੋਆ ਪਾ ਕੇ ਇਹਨੂੰ ਰਲਾ ਲਾਂਗੇ।